ਔਰ ਤਿੰਨਾਂ ਅੱਖਰਾਂ ਦੇ ਵਿੱਚ ਜਿਹੜਾ ਹੈ ਅੱਧਾ ਰਾਰਾ ਹੈ, ਪੈਰ ਵਿੱਚ ਰਾਰਾ ਜਿਸ ਨੂੰ ਕਹਿੰਦੇ ਆ। ਅਸੀਂ ਬਹੁਤਾ ਥਾਵਾਂ ਤੇ ਪਾਠ ਕਰਨ ਵਾਲੇ ਜਿਹੜੇ ਹਾਂ, ਉਹ ਭਾਵੇਂ ਪੈਰ ਵਿੱਚ ਰਾਰਾ ਹੋਵੇ ਤੇ ਭਾਵੇਂ ਪੂਰਾ ਹੋਵੇ, ਅਸੀਂ ਆਪਣੀ ਹੀ ਲੋ ਦੇ ਵਿੱਚ ਜਿਹੜਾ ਉਹ ਪੂਰੇ ਰਾਰੇ ਨਾਲ ਹੀ ਪਾਠ ਕਰਦੇ ਹਾਂ। ਜਿਵੇਂ ਇੱਕ ਅੱਖਰ ਆਉਂਦਾ ਹੈ ਕਿਰਪਾ, ਕੱਕਾ ਸਿਹਾਰੀ, ਰਾਰਾ ਪੂਰਾ ਤੇ ਪੱਪੇ ਕੰਨਾ। ਇੱਕ ਅੱਖਰ ਆਉਂਦਾ ਕਿਰਪਾ, ਪੈਰ ਵਿੱਚ ਰਾਰੇ ਵਾਲਾ। ਸਾਡੇ ਵਿੱਚੋਂ ਬਹੁਤੇ ਧਿਆਨ ਨਹੀਂ ਦਿੰਦੇ, ਸਾਡੇ ਵਾਸਤੇ ਦੋਵੇਂ ਇੱਕੋ ਜਿਹੇ ਹਨ। ਪਰ ਚੇਤਾ ਰੱਖਣਾ, ਗੁਰੂ ਸਾਹਿਬ ਨੇ ਜੇ ਇਹ ਜੇ ਰਹਿਮਤ ਵਰਤਾਈ ਹੈ ਤੇ ਉਹਦਾ ਪਾਠ ਜਿਹੜਾ ਹੈ ਉਹ ਲਿਖਤ ਅਨੁਸਾਰ ਕੀਤਾ ਜਾਵੇ। ਜਿਵੇਂ ਆਪ ਜੀ ਬਹੁਤਾਤ ਸੰਗਤ ਸ੍ਰੀ ਸੁਖਮਨੀ ਸਾਹਿਬ ਜੀ ਦੀ ਬਾਣੀ ਦਾ ਪਾਠ ਕਰਦੇ ਤੇ ਉਸ ਪਾਠ ਵਿੱਚ ਜਿਹੜੀ ਬਾਰ੍ਹਵੀਂ ਅਸ਼ਟਪਦੀ ਹੈ ਤੇ ਉਹਦਾ ਅਖੀਰ ਪਦਾ, ਜਿਹਦੇ ਵਿੱਚ ਪਵਿੱਤਰ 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 ਪੁਨੀਤ ਨਾਮ ਜਪੈ ਨਾਨਕ ਮਨ ਪ੍ਰੀਤ, ਉਹ ਅੱਖਰ ਦਾ ਜੇ ਤੁਸੀਂ ਸੱਚਮੁੱਚ ਅੱਜ ਬਾਣੀ ਦਾ ਜਦੋਂ ਪਾਠ ਕਰੋ, ਧਿਆਨ ਕਰੋ, ਤੇ ਉਸ ਅੱਖਰ ਵਿੱਚ ਅੱਧਾ ਰਾਰਾ ਹੈ, ਪਰ ਅਸੀਂ ਉਹਦਾ ਕਦੀ ਧਿਆਨ ਨਹੀਂ ਕੀਤਾ ਸੀ, ਪੂਰਾ ਹੀ ਅੱਖਰ ਪਵਿੱਤਰ ਪਵਿੱਤਰ ਇਸ ਤਰ੍ਹਾਂ ਦਾ ਪਾਠ ਕਰਦੇ ਹਾਂ। ਤੋ ਯਤਨ ਕਰਨਾ ਚਾਹੀਦਾ ਹੈ, ਕਿਉਂਕਿ ਬਾਣੀ ਵਿੱਚ ਗੁਰੂ ਸਾਹਿਬ ਜੀ ਨੇ ਇਹਨਾਂ ਅੱਖਰਾਂ ਨੂੰ ਜੇ ਸ਼ਿੰਗਾਰ ਕਰਕੇ, ਸੰਜੋਗ ਕਰਕੇ ਲਿਖਿਆ ਹੈ, ਜੇ ਅੱਧੇ ਦੀ ਲੋੜ ਹੈ ਤੇ ਅੱਧਾ ਰਾਰਾ ਲਿਖਿਆ, ਉਹਦਾ ਉਚਾਰਨ ਬੈਲੈਂਸ ਵੀ ਉਸੇ ਤਰ੍ਹਾਂ ਬਣਾਉਣਾ ਚਾਹੀਦਾ। ਹਜ਼ੂਰ ਕਿਰਪਾ ਕਰਦੇ ਨੇ। ਮਿੱਤਰ ਪੁੱਤਰ ਕਲੱਤਰ।